ਕੀ ਇਹ ਰਾਜਵੀਰ ਜਵੰਦਾ ਦੀ ਪਤਨੀ ਹੈ?
ਪੱਗ ਨਾ ਖਰਾਬ ਕਰੋ।
ਕੀ ਇਹ ਰਾਜਵੀਰ ਜਵੰਦਾ ਨੂੰ ਕਹਿ ਰਹੀ ਹੈ ਕਿ ਮੇਰੇ ਬੰਦੇ ਦੀ ਪੱਗ ਖਰਾਬ ਨਾ ਕਰੋ, ਕਿੰਨੀ ਟੌਰ ਹੈ ਮੇਰੇ ਬੰਦੇ ਦੀ?
ਮੇਰੇ ਬੰਦੇ ਦੀ ਟੌਹਰ ਨਹੀਂ ਖਰਾਬ ਕਰਨੀ ਕਿਸੇ ਨੇ।
ਇਸ ਵੀਡੀਓ ਦੀ ਸੱਚਾਈ ਦੱਸਾਂਗੇ, ਜਿਹੜਾ ਇਸ ਸਮੇਂ ਹਰ ਇੱਕ ਥਾਂ ਤੇ ਚੱਲ ਰਹੀ ਹੈ ਵੀਡੀਓ। ਇਸ ਵੀਡੀਓ ਦਾ ਸੱਚ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਇਹ ਰਾਜਵੀਰ ਜਵੰਦਾ ਦੀ ਪਤਨੀ ਹੈ ਜਾਂ ਨਹੀਂ।
ਨਾ ਮੈਂ ਕਿੰਨੀ ਟੌਹਰ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਆਪਣੇ ਪਤੀ ਨੂੰ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੇਰੇ ਬੰਦੇ ਦੀ ਟੌਰ ਖਰਾਬ ਨਾ ਕਰੋ, ਮੇਰੇ ਬੰਦੇ ਦੀ ਪੱਗ ਖਰਾਬ ਨਾ ਕਰੋ, ਦੇਖੋ ਮੇਰੇ ਬੰਦੇ ਦੀ ਕਿੰਨੀ ਟੌਰ ਹੈ। ਇਹ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਲੋਕ ਆਖਣ ਲੱਗ ਗਏ ਕਿ ਰਾਜਵੀਰ ਜਵੰਦਾ ਦੀ ਪਤਨੀ ਦੀ ਇਹ ਭਾਵੁਕ ਬੋਲ ਦੇਖੇ ਨਹੀਂ ਜਾ ਰਹੇ। ਬਹੁਤਿਆਂ ਨੇ ਤੇ ਇਹ ਲਿਖ ਕੇ ਲਗਾਇਆ ਕਿ ਇਹ ਰਾਜਵੀਰ ਜਵੰਦਾ ਦੀ ਭੈਣ ਹੈ, ਜਿਸ ਦੇ ਬੋਲ ਜਿਹੜੇ ਨੇ ਉਹ ਸੁਣੇ ਨਹੀਂ ਜਾ ਰਹੇ ਨੇ। ਤੇ ਇਸ ਖਬਰ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕਿੰਨਾ ਡਿੱਗ ਚੁੱਕੇ ਹਾਂ। ਅਸੀਂ ਫੇਕ ਵੀਡੀਓ ਨੂੰ ਜਿਹੜਾ ਹੈ ਉਹ ਰਾਜਵੀਰ ਜਵੰਦਾ ਦੇ ਨਾਲ ਜੋੜ ਰਹੇ ਹਾਂ। ਅਸੀਂ ਇੱਕ ਇਨਸਾਨ ਜਿਹੜਾ ਇਸ ਦੁਨੀਆ ਤੋਂ ਜਾ ਚੁੱਕਿਆ ਹੈ, ਉਹਦੀ ਅਸੀਂ ਪਤਨੀ ਬਦਲ ਕੇ ਰੱਖ ਦਿੱਤੀ ਹੈ। ਅਸੀਂ ਉਸ ਇਨਸਾਨ ਦੀ ਪਤਨੀ ਕਿਸੇ ਹੋਰ ਨੂੰ ਬਣਾ ਦਿੱਤਾ ਹੈ। ਇਸ ਵੀਡੀਓ ਦੀ ਸੱਚਾਈ ਇਹ ਹੈ ਕਿ ਇਹ ਰਾਜਵੀਰ ਜਵੰਦਾ ਨਹੀਂ ਤੇ ਇਹ ਨਾ ਹੀ ਰਾਜਵੀਰ ਜਵੰਦਾ ਦੀ ਪਤਨੀ ਹੈ। ਇਹ ਵੀਡੀਓ ਤਕਰੀਬਨ 1 ਸਾਲ ਪੁਰਾਣੀ ਹੈ ਤੇ ਇਹ ਸ਼ਹੀਦ ਅੰਮ੍ਰਿਤਪਾਲ ਸਿੰਘ ਦੀ ਪਤਨੀ ਹੈ। ਜਦੋਂ ਉਹ ਸ਼ਹੀਦ ਹੋਏ ਸੀ, ਉਹਨਾਂ ਦੀ ਮ੍ਰਿਤਕ ਦੇਹ ਜਦੋਂ ਉਹਨਾਂ ਦੇ ਪਿੰਡ ਆਈ ਸੀ ਤੇ ਉਸ ਸਮੇਂ ਉਸ ਪਤਨੀ ਦੇ ਬੋਲ ਜਿਹੜੇ ਨੇ ਇਹ ਨਿਕਲੇ ਸੀ ਕਿ ਮੇਰੇ ਬੰਦੇ ਦੀ ਟੌਰ ਖਰਾਬ ਨਾ ਕਰੋ, ਉਸ ਦੀ ਪੱਗ ਨੂੰ ਨਾ ਖਰਾਬ ਕਰੋ। ਇਹ ਇੱਕ ਸ਼ਹੀਦ ਦੀ ਪਤਨੀ ਹੈ, ਸ਼ਹੀਦ ਫੌਜੀ ਦੀ ਪਤਨੀ ਹੈ ਅਤੇ ਉਸ ਦੀ ਇਹ ਵੀਡੀਓ ਉਸ ਸਮੇਂ ਬਹੁਤ ਜ਼ਿਆਦਾ, ਤਕਰੀਬਨ 1 ਸਾਲ ਪਹਿਲਾਂ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਤੇ ਹੁਣ ਇਸ ਵੀਡੀਓ ਨੂੰ ਰਾਜਵੀਰ ਜਵੰਦਾ ਦੇ ਨਾਲ ਜੋੜ ਕੇ ਵਾਇਰਲ ਕੀਤੀ ਜਾ ਰਹੀ ਹੈ। ਔਰ ਇੱਕ ਗੱਲ ਤੇ ਵਿੱਚ ਬਹੁਤ ਹੈਰਾਨੀ ਹੋਵੇਗੀ ਕਿ ਇਸ ਵੀਡੀਓ ਨੂੰ ਸਿਰਫ ਕੁਝ ਪੇਜਾਂ ਵਾਲਿਆਂ ਨੇ ਨਹੀਂ ਪਾਇਆ, ਬਲਕਿ ਵੱਡੇ ਵੱਡੇ ਨਿਊਜ਼ ਚੈਨਲਾਂ ਨੇ ਵੀ ਇਸ ਵੀਡੀਓ ਨੂੰ ਵਾਇਰਲ ਕੀਤੀ ਹੈ। ਵੱਡੇ ਵੱਡੇ ਨਿਊਜ਼ ਚੈਨਲਸ ਤੇ ਮੈਂ ਦੇਖੀ ਹੈ ਕਿ ਇਹ ਵੀਡੀਓ ਜਿਹੜਾ ਹੈ ਰਾਜਵੀਰ ਜਵੰਦਾ ਦੀ ਪਤਨੀ ਲਿਖ ਕੇ ਜਿਹੜਾ ਹੈ ਉਹ ਵਾਇਰਲ ਕੀਤੀ ਗਈ ਹੈ। ਸੋ ਇੱਕ ਬੰਦਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਹੈ, ਉਸ ਦੀ ਪਤਨੀ ਨੂੰ ਇਸ ਤਰੀਕੇ ਨਾਲ ਬਦਲਣਾ ਕਿਤੇ ਨਾ ਕਿਤੇ ਗਲਤ ਹੈ। ਅਸੀਂ ਪਹਿਲਾਂ ਹੀ ਜੋ ਹੈ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜੋ ਇਸ ਸਮੇਂ ਜਿਸ ਤਰੀਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਉਹ ਗਲਤ ਨੇ ਤੇ ਇਸ ਦੇ ਵਿਚਕਾਰ ਉਹਨਾਂ ਦੀ ਪਤਨੀ ਦੀ ਇਸ ਤਰੀਕੇ ਦੇ ਨਾਲ ਫੇਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਗਲਤ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੀਡੀਓ ਦੀ ਜਿਵੇਂ ਵਾਇਰਲ ਕੀਤੀ ਜਾ ਰਹੀ ਹੈ, ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਾ, ਜਰੂਰ ਦੱਸਣਾ। ਤੁਹਾਨੂੰ ਅਸੀਂ ਪੂਰੀ ਵੀਡੀਓ ਸੁਣਾਉਂਦੇ ਹਾਂ, ਧਿਆਨ ਦੇ ਨਾਲ ਦੇਖਿਓ ਕਿ ਇਹ ਤੁਹਾਨੂੰ ਕਿੱਥੋਂ ਰਾਜਵੀਰ ਜਵੰਦਾ ਲੱਗ ਰਹੇ ਨੇ ਤੇ ਕਿੱਥੇ ਉਹਨਾਂ ਦੀ ਪਤਨੀ ਲੱਗ ਰਹੀ ਹੈ।
ਪੱਗ ਨਾ ਖਰਾਬ ਕਰੋ। ਪੱਗ ਕਿਉਂ ਖਰਾਬ ਕਰਦੇ ਤੁਸੀਂ? ਮੇਰੇ ਬੰਦੇ ਦੀ ਟੌਹਰ ਨਹੀਂ ਖਰਾਬ ਕਰਨੀ ਕਿਸੇ ਨੇ। ਨਾ ਮੈਂ ਕਿੰਨੀ ਟੌਹਰ, ਕਿੰਨੀ ਟੌਹਰ ਲੱਗਦੀ, ਕਿੰਨੀ ਟੌਹਰ ਲੱਗਦੀ ਹੈ, ਕਿੰਨੀ ਟੌਹਰ ਲੱਗਦੀ, ਕਿੰਨੀ ਟੌਹਰ ਲੱਗਦੀ, ਕਿੰਨੀ ਟੌਹਰ ਲੱਗਦੀ ਹੈ। ਟੌਹਰ ਨਹੀਂ ਖਰਾਬ ਕਰਨੀ।
ਮੈਂ ਨਾਲ ਜਾਣਾ ਇਹਦੇ, ਮੈਂ ਨਾਲ ਹੀ ਜਾਣਾ ਹੈ। ਨਾਲ ਲੈ ਕੇ ਜਾ ਆਪਣੇ, ਕੱਲਾ ਨਹੀਂ ਜਾਣ ਦੇਣਾ ਮੈਂ। ਮੈਂ ਕੱਲਾ ਨਹੀਂ ਜਾਣ ਦੇਣਾ, ਮੈਂ ਕੱਲਾ ਨਹੀਂ ਜਾਣ, ਮੈਂ ਕੱਲੇ ਨੂੰ ਨਹੀਂ ਜਾਣ ਦੇਣਾ। ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ।